ਹੈਲੋ, ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡਾ ਨੰਬਰ ਇੰਸਟਾਗ੍ਰਾਮ ਤੋਂ ਲਿਆ।
ਹਾਂਜੀ ਹਾਂਜੀ ਬਾਈ ਜੀ।
ਤੇ ਵੀਰ ਮੇਰੇ ਯਾਰ, ਆਪਣੇ ਕੋਲੇ ਆਲਟੋ ਗੱਡੀ ਆ।
ਠੀਕ ਹੈ ਜੀ।
ਯਾਰ, ਉਹਨੂੰ ਪੇਂਟ ਕਰਨਾ।
ਠੀਕ ਹੈ ਜੀ, ਪੇਂਟ ਫੁੱਲ ਕਰਨੀ ਹੈ ਜਾਂ?
ਫੁੱਲ ਹੀ ਕਰਾਂਗੇ, ਹਾਫ ਤਾਂ ਕਿੱਥੋਂ ਕਰਾਂਗੇ?
ਨਹੀਂ ਜੀ ਨਹੀਂ, ਕਈ ਵਾਰ ਹੁੰਦੇ ਥੋੜ੍ਹਾ ਕੰਮ ਕਰਨ ਵਾਲਾ। ਕਿਹੜਾ ਰੰਗ ਹੈ ਜੀ?
ਸਿਲਵਰ ਕਲਰ ਆ।
ਠੀਕ ਹੈ ਜੀ।
ਬਾਹਰੋਂ ਬਾਹਰੋਂ ਮੰਨ ਲਾ ਵੀ ਊਂ ਜੇ ਵਿੱਚੋਂ ਵੀ ਹੋ ਜੇ ਮੰਨ ਲਾ ਵੀ।
ਠੀਕ ਹੈ ਜੀ।
ਤੇ ਬਾਹਰੋਂ ਬਾਹਰੋਂ ਦਾ ਮੰਨ ਲਾ ਵੀ ਕਦੋਂ ਦਾ ਸਮਾਂ ਤੇਰੇ ਕੋਲੇ?
ਕੋਈ ਗੱਲ ਨਹੀਂ, ਜਦੋਂ ਮਰਜ਼ੀ ਛੱਡ ਜਿਓ ਜੀ। ਪਿੰਡ ਕਿਹੜਾ ਜੀ ਆਪਣਾ?
ਸਾਡਾ ਮਲੋਟ ਸ਼ਹਿਰ ਦੇ ਨਾਲ ਵਿਰਕਾਂ ਪਿੰਡ ਹੈ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਜਦੋਂ ਮਰਜ਼ੀ ਛੱਡ ਜਿਓ ਜੀ।
ਹੈ ਕਿੱਥੇ ਤੂੰ?
ਤਲਵੰਡੀ ਸਾਬੋ ਤੋਂ ਜੀ।
ਉਹ ਕਿੱਥੇ ਜੇ ਰਹਿ ਗਈ?
ਬਠਿੰਡੇ ਦੇ ਨਾਲ ਜੀ।
ਠੀਕ ਹੈ, ਤੇ ਵੀਰ ਕੀ ਖਰਚਾ ਪਾਣੀ ਆ?
ਖਰਚਾ ਕੰਡੀਸ਼ਨ ਦੇਖ ਕੇ ਹੁੰਦਾ ਜੀ ਵੈਸੇ ਤਾਂ ਜੀ।
ਲਗਭਗ ਮੰਨ ਲਾ ਵੀ ਆਪਾਂ ਨੂੰ ਪਤਾ ਤਾਂ ਲੱਗੇ, ਕੋਈ ਐਸਟੀਮੇਟ ਤਾਂ ਹੋਵੇ ਕਿੰਨੇ ਕੁ ਪੈਸਿਆਂ ਦਾ।
ਵੀ ਬਾਈ ਤੇਈ ਹਜ਼ਾਰ ਰੁਪਇਆ ਮੰਨ ਕੇ ਚੱਲੋ ਜੀ।
ਉਹਦਾ?
ਹਾਂਜੀ।
ਤੇ ਕਿੰਨੇ ਦਿਨਾਂ ਉਹਦਾ ਸਮਝ ਗਿਆ ਬਾਈ ਤੇਈ ਹਜ਼ਾਰ, ਤੇ ਕਿੰਨੇ ਦਿਨਾਂ 'ਚ ਮਿਲ ਜੂਗੀ?
ਪੰਦਰਾਂ ਤੋਂ ਵੀਹ ਦਿਨ ਮੰਨ ਕੇ ਚੱਲੋ ਜੀ।
ਪੇਂਟ ਤੇ ਹੀ?
ਹਾਂਜੀ, ਪੂਰੀ ਓਕੇ ਕਰਕੇ ਜੀ।
ਤੇ ਅਸੀਂ ਪੱਠੇ ਕਾਹਤੇ ਲਿਆਵਾਂਗੇ?
ਉਹ ਤੁਸੀਂ ਆਪਦਾ ਦੇਖ ਕੇ ਆਇਓ ਜੀ।
ਨਹੀਂ।